ਸਿਰੇ ਲੱਗੀਆਂ ਹੋਈਆਂ ਨੇ। ਮੇਲਾ ਗੇਰੇ ਪਿੰਡ ਦਾ, ਸਿੰਬੋ ਜੱਗੀਏ ਬੈਠੇ ਨੇ। ਢਾਡੇ ਵਾਲੇ ਕਹਿੰਦੇ ਫਰਵਰੀ ਮਹੀਨੇ ਰੌਣਕਾਂ ਲੱਗਣਗੀਆਂ। ਜਰਨੈਲ ਹਰੀ ਸਿੰਘ ਨਲੂਆ ਸਪੋਰਟ ਕਲੱਬ, ਇਹ ਹਸੈਨ ਗੁੱਜਰ ਜੱਫਾ ਲਾ ਗਿਆ, ਹਸੈਨ ਗੁੱਜਰ ਜੱਫਾ ਲਾ ਗਿਆ। ਉਹ ਬਹੁਤ ਵੱਡੇ ਸਹਿਯੋਗ ਦਿੱਤੇ ਨੇ, ਕੋਈ ਗੁਪਤ ਸੇਵਾਦਾਰ ਨੇ, ਵੱਡਾ ਧੰਨਵਾਦ। ਦੁੱਲਾ ਇਹ ਕਹਿੰਦੇ ਵੱਡੇ ਪੱਧਰ ਦੇ ਵੱਡੇ ਚਰਚੇ ਹੁੰਦੇ ਨੇ।
ਲਓ ਸਾਹਮਣੇ ਇਧਰਲੇ ਪਾਸੇ ਅੰਬਾ ਫੇਰ, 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 ਫੇਰ। ਓਏ ਜੇ ਸਵਾਦ ਆਇਆ ਇੱਕ ਤਾੜੀ। ਅੱਜ ਮਨਸੂਰਪੁਰੀਆਂ ਨੇ, ਨਵੇਂ ਨਵੇਂ ਮੁੰਡਿਆਂ ਨੇ ਜੋੜ ਸਿਰਾ ਕਰਾਤਾ, ਸਿਰਾ ਕਰਾਤਾ।
ਇਹ ਜੱਫਾ ਕਿਹਨੇ ਲਾਇਆ, ਇਹ ਦੱਸ ਪਹਿਲਾਂ।
ਇਹ ਖਾਨ ਨੇ ਜਿਹਨੇ ਪਿਛਲਾ ਲਾਇਆ, ਉਹ ਨਾਮ ਅੰਬਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਹੁਸੈਨ ਗੁੱਜਰ ਨੇ ਉਹ ਟਰਾਈ ਕੀਤੀ ਹੈ, ਖੁੱਚ ਪੱਟੀ ਹੈ। ਓਏ ਸਵਾਦ ਆਇਆ ਇੱਕ ਵਾਰੀ। ਵਾਹ ਏ, ਵਾਹ ਓਏ, ਓਏ ਦਰਸ਼ਕ ਵੀਰਿਓ, ਆਇਆ ਸਵਾਦ ਤੇ ਲਲਕਾਰਾ।
ਰੇਡ ਅੰਬੇ ਦੀ ਤੇ ਬੋਲ।
ਲਓ ਸਾਹਮਣੇ ਅੰਬੇ ਦੀ ਕਬੱਡੀ ਪੈ ਰਹੀ, ਅੰਬੇ ਦੀ ਕਬੱਡੀ ਪੈ ਰਹੀ ਹੈ। ਇੱਕ ਹਾਯਾਬੂਸਾ ਜਿੱਤਿਆ ਤੇ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਉਹ ਕਹਿੰਦੇ ਵਰਲਡ ਕੱਪ ਦੇ ਵਿੱਚ ਬੱਲੇ ਬੱਲੇ ਕਰਵਾਈ ਆ। ਸੁੱਖੀ ਪਿਣਕ ਦੀ ਕਹਿੰਦੇ ਅੱਖਾਂ ਦੇ ਸਾਹਮਣੇ ਆਹ ਮੁੰਡੇ ਨੇ ਕਹਿੰਦੇ ਨਾਨ ਸਟਾਪ ਕਬੱਡੀਆਂ ਪਾਈਆਂ, ਪਰ ਸਾਹਮਣੇ ਖਾਨ ਬੱਲੇ ਬੱਲੇ ਕਰਵਾ ਰਿਹਾ। ਇਹ ਨਵਾਂ ਜਿਹਾ ਮੁੰਡਾ ਪਿਛਲੇ ਦਿਨੀਂ ਟਰੈਕਟਰ ਜਿੱਤਿਆ ਤੇ ਅੱਜ ਕਹਿੰਦੇ ਸਿਰਾ ਕਰਾਤਾ।